ਹਾਂ ਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਆਹ ਹੁੰਦੀ ਹੈ ਬਾਈ ਕਹਿੰਦੇ ਕਲਾਕਾਰੀ, ਹੈ ਨਾ। ਹੁਣ ਆਰੇ ਦੀ ਦੇਖੋ ਸਪੀਡ ਕਿੰਨੀ ਹੈ ਔਰ ਕੰਮ ਵੀ ਖਤਰਨਾਕ ਹੈ। ਹੁਣ ਤਾਂ ਕਿਤੇ ਕਿਤੇ ਹੀ ਮਿਲਦਾ ਬਾਈ ਇਦਾਂ ਦੇਖਣ ਨੂੰ। ਆ ਬਾਈ ਨੇ ਲੱਕੜ ਦੇ ਟੁਕੜੇ ਤੋਂ ਦੇਖਿਓ ਇਹਨੂੰ ਕੱਟ ਕੱਟ ਕੇ ਕਿੰਨੀ ਵਧੀਆ ਫੱਟੀ ਬਣਾਊਗਾ। ਇਹ ਬੈਠਣ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ, ਬਾਥਰੂਮ ਵਾਸਤੇ ਕਰ ਸਕਦੇ ਹਾਂ। ਬਹੁਤ ਵਧੀਆ ਚੀਜ਼ ਬਣਾਊ। ਦੇਖੋ ਆ ਕੱਟ ਜੇ ਮਾਰੇ, ਹਜੇ ਤਾਂ ਕੁਛ ਨਹੀਂ ਪਤਾ ਲੱਗ ਰਿਹਾ ਵੀ ਕੀ ਬਣੂਗਾ। ਇਹ ਆ ਪੀਸ ਕੱਟਤਾ ਦੇਖੋ, ਇਦਾਂ ਹੀ ਦੂਜਾ ਪੀਸ ਕੱਟ ਦੂ। ਕੁਛ ਕੁਛ ਲੱਗ ਰਿਹਾ ਸਮਝ ਵੀ ਬੈਠਣ ਵਾਸਤੇ ਬਣਾਊ ਕੋਈ ਇਹ। ਤੇ ਛੋਟੀਆਂ ਵਾਲੀਆਂ ਮਸ਼ੀਨਾਂ ਨਾਲ ਤਾਂ ਬਹੁਤ ਕੁਛ ਬਣਦਾ ਬਾਈ। ਆ ਦੇਖੋ ਸਾਈਜ਼ ਬਿਲਕੁਲ ਸਹੀ। ਤੇ ਬਹੁਤ ਵਧੀਆ ਚੀਜ਼ ਦੇਖੋ ਬਣਾਈ ਹੈ, ਫੱਟੀ ਬਣਾਈ ਹੈ ਬੈਠਣ ਵਾਸਤੇ। ਇਹ ਖੂੰਜੇ ਜਿਹੇ ਦੇ ਗੋਲ ਕਰ ਦੂ ਬਾਅਦ ਚ। ਤੇ ਇਹ ਦੇਖੋ ਜਿਹੜਾ ਵਾਧਾ ਘਾਟਾ ਸੀ ਵੱਢ ਕੇ ਸੈੱਟ ਕਰਤਾ ਤੇ ਆ ਇਹਦੇ ਕੋਨੇ ਜੇ ਗੋਲ ਕਰਤੇ, ਇੱਧਰਲਾ ਵੀ ਗੋਲ ਕਰਤਾ। ਤੇ ਆ ਦੇਖੋ।